ਵੇਖ ਵੇਖ ਰੋਵੀਂ ਮੇਰੇ Gudiya Patole. ਓ ਸੋਹਣੇ ਪੁੱਤਰ, ਇਹ ਕੀ ਹੋ ਰਿਹਾ?
ਦਿਲ।
ਵੀ ਗੈਂਦਾ ਸੀ, ਘਰ ਦੇ ਬੋਲਦੇ ਪਏ ਸੀ ਮੈਨੂੰ ਵੀ ਗੈਂਦੇ ਦਾ ਕਿਉਂ ਲੈ ਗਿਆ ਗੈਂਦੇ, ਡੈਡੀ ਕਹਿੰਦੇ ਉੱਦਾਂ ਹੀ ਹੋ ਜਾਣੇ ਨੇ। ਇਹ ਆਗਰੇ ਦਾ ਪੇਠਾ ਹੈ ਜੀ, ਡਰਾਈ ਪੇਠਾ। ਵੈਸੇ ਤਾਂ ਹੁਣ ਸਾਰੇ ਕਿਤੇ ਮਿਲ ਜਾਂਦਾ, ਪਰ ਇਹ ਮਸ਼ਹੂਰ ਹੈਗਾ ਆਗਰੇ ਦੇ ਵਿੱਚ। ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ Vlog ਦੇ ਵਿੱਚ। ਤੇ ਪਿਛਲੇ Vlog ਦੇ ਵਿੱਚ ਆਪਾਂ ਜਨਮ ਦਿਨ ਮਨਾਇਆ ਸੀਗਾ ਹੈ ਨਾ ਮਨਪ੍ਰੀਤ ਦਾ, ਤੇ ਹੁਣ ਅਗਲਾ ਦਿਨ ਤੇ ਮੇਰੀ ਹੈਲਥ ਬਹੁਤ ਜ਼ਿਆਦਾ ਖਰਾਬ ਹੈ। ਮੈਨੂੰ ਬੁਖਾਰ, ਜ਼ੁਕਾਮ, ਜ਼ੁਕਾਮ ਕਰਕੇ ਬੁਖਾਰ, ਬੁਰਾ ਹਾਲ ਹੋਇਆ ਪਿਆ। ਤਾਂ ਕਰਕੇ ਮੈਂ ਅੱਜ Vlog ਵੀ ਲੇਟ ਹੀ ਸ਼ੁਰੂ ਕਰ ਰਿਹਾ। ਦੁਪਹਿਰ ਨੂੰ ਗਏ ਸੀਗੇ, ਦਵਾਈ ਦੂਈ ਲੈ ਕੇ ਆਏ ਆ। ਮਨਪ੍ਰੀਤ ਦੀ ਦਵਾਈ ਮੇਰੀ ਵੀ ਲੈ ਕੇ ਆਣੀ ਸੀ ਤੇ ਨੰਨੂ ਵਾਸਤੇ ਖਿਡੌਣੇ ਲੈ ਕੇ ਆਣੇ ਸੀਗੇ, ਮੈਂ ਤੁਹਾਨੂੰ ਦਿਖਾਨਾ, ਠੀਕ ਹੈ। ਨੰਨੂ ਸਪੈਸ਼ਲ ਗਈ ਸੀ ਨੰਨੂ ਵਾਸਤੇ, ਨੰਨੂ ਦੀ ਦਵਾਈ ਵੀ ਲੈਣ ਗਏ ਸੀ। ਉਹਦੇ ਮਤਲਬ ਚਿਕਨ ਪੌਕਸ ਹੋ ਗਿਆ ਹੋਇਆ ਨੰਨੂ ਨੂੰ, ਤੇ ਤਾਂ ਕਰਕੇ ਫਿਰ ਡਾਕਟਰ ਕੋਲ ਲੈ ਕੇ ਗਏ ਸੀਗੇ ਉਹਨੂੰ, ਤੇ ਦਵਾਈ ਦੂਈ ਲੈ ਕੇ ਆਏ ਉਹਦੀ, ਨਾਲੇ ਸ਼ੀਸ਼ੀ ਲੈ ਕੇ ਆਏ ਨੇ ਇਹ ਦੁੱਧ ਵਾਲੀ, ਤੁਹਾਨੂੰ ਦਿਖਾਣਾ ਕੱਚ ਵਾਲੀ ਸ਼ੀਸ਼ੀ, ਤੇ ਖਿਡੌਣੇ ਲੈ ਕੇ ਆਏ ਆ, ਉਹ ਅਸੀਂ ਲੈ ਕੇ ਆਏ ਆ। ਤੇ ਇੱਧਰ ਮੰਮੀ ਹੁਣੀ ਹੁਣ ਲੱਗੇ ਰੋਟੀ ਪਾਣੀ ਦੀ ਤਿਆਰੀ ਕਰਨ ਵਾਸਤੇ। ਆ ਸਾਗ ਲਿਆਂਦਾ ਹੋਇਆ ਸੀਗਾ, ਸਾਗ ਤਾਂ ਬਾਈ ਬਣਾਉਣਾ ਪੈਣਾ, ਸੈੱਟ ਕਰਨਾ ਪੈਣਾ ਹੈ ਨਾ।
ਚੱਲ ਫਿਰ ਮੰਗਾਵਾਂ।
ਨਹੀਂ, ਕਿੱਧਰ ਗਿਆ ਨੰਨੂ? ਨੰਨੂ ਕਿੱਧਰ ਗਈ? ਇੱਧਰ ਦੇਖੋ ਸਾਡਾ ਨਿੱਕਾ ਜਿਹਾ ਕਾਕਾ ਚੀਚੀ ਲੈ ਕੇ ਆਇਆ ਸੀ। ਹੈ ਕਾਕੇ, ਆ ਦੇਖੋ, ਆ ਨਾ ਇਹਨੇ ਆਹ ਜਿਹੜਾ ਇਹਦਾ ਬਚਪਨ ਦਾ, ਜਦੋਂ ਪੈਦਾ ਹੋਈ ਸੀ ਉਦੋਂ ਆ ਮਿਲਿਆ ਸੀਗਾ ਮੈਨੂੰ ਗਿਫਟ, ਤੇ ਇਹਦੇ ਵਾਸਤੇ ਮਿਲਿਆ ਸੀ ਬੈੱਡ, ਤੇ ਹੁਣ ਕਢਵਾ ਕੇ ਬੈਠੀ ਹੋਈ ਹੈ ਤੇ ਉੱਤੇ ਪਈ ਹੈ ਰਾਤ ਦੀ, ਹੁਣ ਵੀ ਇੱਥੇ ਆ ਕੇ ਪੈ ਗਈ। ਏ ਕਾਕੇ ਟੋਨੇ, ਆ ਦੇਖੋ ਚਿਕਨ ਬਾਕਸ ਹੋਇਆ ਪਿਆ ਸਾਰੀ ਬੋਡੀ ਤੇ, ਸਾਰੀ ਬੋਡੀ ਤੇ ਹੋਏ ਪਏ ਨੇ। ਪਤਾ ਨਹੀਂ ਇਹਦਾ ਇੱਕ ਪਤਾ ਨਹੀਂ, ਸਮਝ ਨਹੀਂ ਆਉਂਦੀ ਹੈਗੀ ਇਹਦੀ ਵੀ ਦੋ ਥੋੜੇ ਦਿਨ, ਮਹੀਨਾ ਕੁ ਮਸੀ ਸਹੀ ਰਹਿੰਦੀ ਹੈ, ਫਿਰ ਕੁਛ ਨਾ ਕੁਛ, ਕੁਛ ਨਾ ਕੁਛ ਇਹਨੂੰ ਹੋਇਆ ਹੀ ਰਹਿੰਦਾ। ਅਸੀਂ ਆਪ ਬਿਮਾਰ ਹੋ ਜਾਈਏ, ਮੈਂ ਤਾਂ ਮਤਲਬ ਆਪਣੀ ਮੈਂ ਦਵਾਈ ਵੀ ਨਹੀਂ ਲਈ ਹੈਗੀ ਕੱਲ੍ਹ ਦੀ, ਹੈ ਨਾ। ਇਹ ਨਹੀਂ ਬਿਮਾਰ ਹੋਣੀ ਚਾਹੀਦੀ, ਬੱਚਾ ਨਹੀਂ ਬਿਮਾਰ ਹੋਣਾ ਚਾਹੀਦਾ, ਬਹੁਤ ਪਰੇਸ਼ਾਨੀ ਹੋ ਜਾਂਦੀ ਯਾਰ। ਇੰਨਾ ਮਤਲਬ ਤੜਪਦੀ ਹੈ, ਹੈ ਨਾ, ਪਿਆ ਨਹੀਂ ਜਾਂਦਾ, ਕੱਪੜੇ ਨਹੀਂ ਪਾਏ ਜਾਂਦੇ, ਬਹੁਤ ਜ਼ਿਆਦਾ ਤਕਲੀਫ ਦੇ ਵਿੱਚ ਹੈ। ਤੇ ਹੁਣ ਚੱਪਲ ਵੀ ਨਹੀਂ ਸੀ ਪਾ ਕੇ ਜਾਂਦੀ, ਹੈ ਨਾ ਮੰਨੀ ਹੋਏ।
ਚੱਪਲ ਪਾ ਕੇ ਨਹੀਂ ਗਏ।
ਹੋਰ ਕੀ। ਤੇ ਖਿਡੌਣੇ ਖਾਈ, ਆਪਣੇ ਖਿਡੌਣੇ ਖਾਈ।
ਖਿਡੌਣੇ ਉੱਧਰ ਨੇ।
ਲੈ ਕੇ ਆਓ।
ਹਾਂਜੀ, ਤੇ ਹੁਣ ਇੱਧਰ ਮੰਮੀ ਕੇ ਤਿਆਰ ਖੜੇ ਨੇ ਜਾਣ ਵਾਸਤੇ ਵਾਪਸ। ਕਦੋਂ ਆਏ ਕਦੋਂ ਗਏ, ਟਾਈਮ ਦਾ ਪਤਾ ਨਹੀਂ ਲੱਗਦਾ। ਇੱਕ ਇਹ ਵੇਖੋ ਮੇਰੀ ਭਿੱਡਰੀ ਜੀ, ਸੋਹਣਾ ਜਿਹਾ ਕਾਕਾ ਜਿਹਾ ਚੱਲਿਆ ਵੀ ਇਹ ਹੁਣ।
ਮੇਰਾ ਵੀ ਏਦਾਂ ਆ ਮੰਮਾ, ਏਦਾਂ ਕਰਕੇ ਏਦਾਂ ਕਰਦੇ ਹੋ।
ਠੀਕ ਹੈ, ਕਰ ਦਾਂਗੀ।
ਜਿੱਦਾਂ ਮਾਮੀ ਨੇ।
ਚੱਲ ਹਾਂ।
ਹਾਂ ਹਾਂ।
ਹਾਂਜੀ, ਤੇ ਹੁਣ ਸ਼ਾਮ ਦਾ ਟਾਈਮ ਤੇ ਤਬੀਅਤ ਥੋੜ੍ਹੀ ਜਿਹੀ ਖਰਾਬ ਲੱਗ ਰਹੀ ਹੈ। ਤੇ ਹੁਣ ਨੰਨੂ ਸਾਡਾ ਦੇਖ ਲਓ ਤੁਸੀਂ, ਇੱਧਰ ਨਾ ਗੁੱਡੀਆਂ ਨਾਲ ਲੱਗਾ ਹੋਇਆ ਕੱਪੜੇ ਪਾਣ ਗੁੱਡੀਆਂ ਦੇ। ਇੱਧਰ ਦੇਖੋ, ਦਿਖਾਈ ਕਾਕੇ ਮਾੜਾ ਜਿਹਾ। ਆਹ ਦੇਖੋ ਖੇਡਾਂ ਬੱਚਿਆਂ ਦੀਆਂ, ਕਿਆ ਬਾਤ ਹੈ। ਦੇਖੋ ਉਹਦੇ ਰਬੜ ਪਾ ਕੇ ਨਾ, ਰਬੜ ਪਾ ਕੇ ਤੇ ਵਾਲ ਬਣਾ ਰਹੀ ਹੈ ਉਹਦੇ। ਗਾਣਾ ਯਾਦ ਆ ਗਿਆ ਗੁੱਡੀਆਂ Patole ਵਾਲਾ। ਜਦੋਂ ਹੋ ਗਈ ਮੇਰੀ ਡੋਲੀ ਮਾਏ ਅੱਖੀਆਂ ਤੋਂ ਓਹਲੇ, ਪਿੱਛੋਂ ਵੇਖ ਵੇਖ ਰੋਵੀਂ ਓ ਮੇਰੇ ਗੁੱਡੀਆਂ Patole, ਵੇਖ ਵੇਖ ਰੋਵੀਂ ਮੇਰੇ ਗੁੱਡੀਆਂ Patole. ਜੀ ਤੇ ਹੁਣ ਡੈਡੀ ਲੈ ਕੇ ਆਏ ਸੀ ਬੜੀ ਜ਼ਿਆਦਾ ਖਾਸ ਚੀਜ਼ ਤੇ ਬਹੁਤ ਜ਼ਿਆਦਾ ਮਸ਼ਹੂਰ ਵੀ ਹੈ, ਹੈ ਨਾ, ਪੂਰੇ ਇੰਡੀਆ ਦੇ ਵਿੱਚ। ਤੇ ਮੈਂ ਤੁਹਾਨੂੰ ਦਿਖਾਨਾ ਆਗਰੇ ਦਾ ਪੇਠਾ। ਚੱਕੋ, ਇਹ ਆਗਰੇ ਦਾ ਪੇਠਾ ਹੈ ਜੀ, ਡਰਾਈ ਪੇਠਾ।
ਆਗਰੇ ਦਾ ਪੇਠਾ ਆਇਆ।
ਵੈਸੇ ਤਾਂ ਹੁਣ ਸਾਰੇ ਕਿਤੇ ਮਿਲ ਜਾਂਦਾ, ਪਰ ਇਹ ਮਸ਼ਹੂਰ ਹੈਗਾ ਆਗਰੇ ਦੇ ਵਿੱਚ।
ਆਗਰੇ ਤੋਂ ਆਏ ਆ।
ਹਾਂ, ਸਹੀ ਗੱਲ ਆ। ਤੇ ਜਿੰਨੀ ਵਾਰੀ ਵੀ ਆਪਾਂ ਉੱਥੇ ਗਏ ਆ ਨਾ, ਗੁਜਰਾਤ ਗਏ ਆ ਜਾਂ ਮੁੰਬਈ ਗਏ ਸੀ ਜਾਂ ਉੱਥੇ ਗਏ ਸੀ ਹਜ਼ੂਰ ਸਾਹਿਬ ਗਏ ਸੀ, ਤੇ ਰਾਹ ਦੇ ਵਿੱਚੋਂ ਪੱਕਾ ਯਾਨੀ ਕਿ ਅਸੀਂ ਲੈਂਦੇ ਲੈਂਦੇ ਸੀ ਇਹ ਪੇਠਾ।
ਇਹ ਪੇਠਾ ਵਧੀਆ ਖਾਣਾ। ਮੈਂ ਆਉਂਦਾ ਲੈ ਆਉਂਦਾ ਸੀ ਨਾ।
ਤੁਸੀਂ ਵੀ ਗਏ ਨਾ ਹਜ਼ੂਰ ਸਾਹਿਬ, ਲਿਆ ਹੀ ਪੇਠਾ ਉੱਥੋਂ?
ਹਾਂ, ਲੈਂਦੇ ਹਾਂ ਅਸੀਂ, ਆਉਂਦੇ ਆ, ਲੈ ਕੇ ਆਉਂਦੇ, ਅਸੀਂ ਲੈ ਕੇ ਆਉਂਦੇ ਆ।
ਮੈਂ ਜਦੋਂ ਉੱਥੋਂ ਆਉਂਦਾ ਸੀ ਨਾ, ਛੁੱਟੀ ਆਉਂਦਾ ਮੈਂ ਤੇ ਲੈ ਕੇ ਆਉਂਦਾ ਸੀ ਮੈਂ ਡੱਬਾ ਪੇਠੇ ਦਾ।
ਅਸੀਂ ਗੋਗੀ ਜਦੋਂ ਅਸੀਂ ਗਏ ਤੇ ਗੋਗੀ ਨੂੰ ਵੀ ਲੈ ਤਾ, ਅੰਤੋ ਨੂੰ ਲੈ ਤਾ, ਅਸੀਂ ਘਰ ਵਾਸਤੇ ਲਿਆਏ।
ਹਾਂ, ਅੱਛਾ ਅੱਛਾ।
ਲੈਂਦੇ ਹੁੰਦੇ ਹਾਂ ਅਸੀਂ ਵੀ ਜਦੋਂ ਜਾਂਦੇ ਹਾਂ।
ਵੈਸੇ ਮੇਰੀ ਤਬੀਅਤ ਖਰਾਬ ਹੀ ਹੈ, ਪਰ ਫਿਰ ਵੀ ਮੈਂ ਖਾ ਰਿਹਾ।
ਕੋਈ ਗੱਲ ਨਹੀਂ, ਵਧੀਆ ਖਾਣ ਨੂੰ, ਕੋਈ ਇਹ ਖਰਾਬ ਨਹੀਂ ਕਰਦਾ ਇਹ।
ਹਾਂ, ਇਹ ਨਹੀਂ ਖਰਾਬ ਕਰਦਾ।
ਮਨਪ੍ਰੀਤ ਦੇਖੀ ਇੱਧਰ,
ਹਾਂਜੀ। ਆਹੋ,
ਮੈਨੂੰ ਇਹ ਦੇਖ ਕੇ ਗਾਣਾ ਯਾਦ ਆ ਗਿਆ, ਗੁੱਡੀਆਂ Patole. ਪਿੱਛੋਂ ਵੇਖ ਵੇਖ ਰੋਵੀਂ ਮੇਰੇ ਗੁੱਡੀਆਂ Patole ਵਾਲਾ ਗਾਣਾ ਯਾਦ ਆ ਗਿਆ ਯਾਰ।
ਇਹ ਅਸੀਂ ਵੀ ਬਣਾਇਆ। ਵੇਖੋ ਏਦਾਂ ਸਜਾਈ ਹੈ।
ਹੋਰ ਦੇਖੋ ਕਿੱਦਾਂ ਸਜਾਈ ਹੋਈ ਆ ਗੁੱਡੀ। ਸਾੜੀਆਂ ਦੇਖੋ ਸਪੈਸ਼ਲ ਨਾ ਇਹਨੇ ਆ ਸਾੜੀਆਂ ਮੰਗਵਾਈਆਂ ਸਾਡੇ ਗੁਆਂਢੀਆਂ ਕੋਲੋਂ। ਦੇਖੋ ਦੇਖੋ ਕਿੱਦਾਂ ਲੱਗੀ, ਲੈ ਦੇਖੀ ਐਕਸਾਈਟਮੈਂਟ ਦੇਖ। ਓਏ ਹੋਏ ਓਏ ਹੋਏ, ਤਬੀਅਤ ਠੀਕ ਨਹੀਂ ਹੈਗੀ ਪਰ ਦੇਖੋ ਉਧਰ
ਨਹੀਂ, ਇਹ ਕੱਟ ਲਿਆ।
ਇਹਦਾ ਬਲਾਊਜ਼ ਬਣਾ ਲਈ ਤੇ ਉਹਦੀ ਸਾੜੀ ਬਣਾ ਲਈ।
ਇੰਨੀ ਐਕਸਾਈਟਡ ਹੈ ਨਾ, ਦੇਖ ਲਓ।
ਉਹ ਏਦਾਂ ਨਹੀਂ,
ਮਨਪ੍ਰੀਤ।
ਅੱਜ ਕੱਲ੍ਹ ਦੇ ਬੱਚੇ, ਕੁੜੀਆਂ ਜਿਹੜੀਆਂ ਅੱਜ ਕੱਲ੍ਹ ਦੀਆਂ, ਜਿਹੜੇ ਬੱਚੇ ਐ, ਉਹ ਖੇਡਦੇ ਇੰਨਾ ਘੱਟ ਹੀ ਹੈ ਵੈਸੇ, ਹੈ ਨਾ, ਗੁੱਡੀਆਂ ਗਾਡੀਆਂ ਨਾਲ।
ਫੋਨਾਂ ਤੇ ਜ਼ਿਆਦਾ ਚਿੰਬੜੇ ਰਹਿੰਦੇ ਨੇ।
ਤੇ ਇਹ ਕਾਕਾ ਸਾਡਾ ਖੇਡਦਾ ਯਾਰ, ਹੈ ਨਾ, ਵਧੀਆ ਚੀਜ਼ ਹੈ ਵੈਸੇ, ਹੈ ਨਾ।
ਮੈਂ ਹੱਥ ਨਾਲ ਬਣਾ
ਕ੍ਰੀਏਟੀਵਿਟੀ ਨਾਲੇ ਆਂਦੀ ਹੈ, ਕ੍ਰੀਏਟੀਵਿਟੀ ਆਂਦੀ ਹੈ ਇਦਾਂ, ਹੈਨਾ?
ਅਸੀਂ ਤੇ ਹੱਥਾਂ ਨਾਲ ਗੁੱਡੀਆਂ Patole ਬਣਾ ਕੇ ਗੁੱਡੀਆਂ
ਨੰਨੇ ਆ ਜਿਹੜਾ ਪੂਰੀ ਆਣ ਡਈ ਆ।
ਪਹਿਲਾਂ ਗੁੱਡੀਆਂ, ਹਾਂ ਪਹਿਲੇ।
ਗੁੱਡੇ ਬਣਾਣੇ, ਫਿਰ ਹੱਥਾਂ ਨਾਲ ਸੀਵਣੇ ਕਮੀਜ਼ ਸਲਵਾਰਾਂ ਉਹਨਾਂ ਦੀਆਂ।
ਸਹੀ ਗੱਲ ਆ। ਹੋਰ ਕੀ,
ਛੱਡ।
ਇਹ ਕੋਲੀ ਦਾ ਨਾ ਦੇਖਦੇ ਕੱਪੜੇ ਪਏ ਨੇ ਜੀ।
ਪਹਿਲਾਂ ਬਹੁਤ ਖੇਡਦੀਆਂ ਹੁੰਦੀਆਂ ਸੀ ਗੁੱਡ। ਹਾਂ, ਪਏ ਹੋਏ ਨੇ ਨਾ
ਗੁੱਡਿਆਂ ਦੇ ਕੱਪੜੇ ਸੀਵਣੇ।
ਹਾਂ, ਨਹੀਂ, ਜਿਹੜੇ ਪਾਉਂਦੇ ਹੁੰਦੇ ਸੀ ਸਾਰੇ।
ਮੰਮੀ ਹੁਣਾਂ ਦੇ। ਜਿਹੜੇ ਪਾਏ ਉਹੀ ਗੁੱਡੀਆਂ ਦੇ।
ਹਾਂ, ਨਹੀਂ, ਗੁੱਡੀਆਂ ਦੇ ਨਹੀਂ ਹੁੰਦੇ ਆਪਣੇ, ਇਹਨਾਂ ਦੇ ਆਪਣੇ ਉਸ ਤਰ੍ਹਾਂ ਮੈਂ ਯਾਰ ਮੈਨੂੰ ਹੁਣ ਮੈਂ ਕੱਢ ਕੇ ਰੱਖਾਂਗਾ।
ਅੱਛਾ, ਇਹ ਜਿਹੜੇ ਇਹਨਾਂ ਦੇ ਆਪਣੇ ਵੀ ਪਏ ਹੋਏ ਨੇ, ਤੁਸੀਂ ਦਿਖਾਏ ਨਹੀਂ ਪਾਪਾ ਜੀ ਕੱਪੜੇ। ਹਾਂ, ਕੱਢ ਕੇ ਰੱਖਿਓ।
ਹਾਂ, ਹੌਲੀ ਵੀ ਪਏ ਨੇ ਕੱਪੜੇ।
ਆਹੋ,
ਹੈ।
ਕਿਉਂਕਿ ਇੰਨੀ ਵਾਰੀ ਮੈਂ ਨਾਨਕੇ ਕਦੀ ਕੱਢੇ ਨਹੀਂ ਆਏ, ਕਦੀ ਵਹਾਏ ਨਹੀਂ ਹੈਗੇ ਪਾਪਾ ਜੀ ਹੁਣਾਂ ਨੇ ਨਾ। ਕੱਢ ਕੇ ਵਹਾਇਓ, ਠੀਕ ਹੈ ਨਾ?
ਬੋਲ ਲਿਆਵੋ।
ਆਹੋ।
ਆਓ ਨਾ, ਕੱਢ ਕੇ ਵੇਖ ਲਾਂਗੇ ਵੇਖੀ ਕਿਹੜੀ ਪਏ ਨੇ।
ਉਹ ਮਨਪ੍ਰੀਤ ਲੱਗੀ ਹੈਲਪ ਕਰਨ ਵਾਸਤੇ ਨੰਨੂ ਦੀ।
ਮੈਂ ਤੇ ਆਪ ਬੜਾ ਖੇਡਦੀ ਹੁੰਦੀ।
ਗੰਢੇ ਬਣ ਕੇ ਧਰੇ ਨੇ।
ਮੈਂ ਵੀ ਬੜੇ ਕੱਪੜੇ ਬਣਾਏ ਨੰਨੀ, ਆਦੀ ਡਰੈਸ ਬਣਾ ਕੇ ਦੇਵਾਂ ਤੈਨੂੰ?
ਮੈਂ ਇਹਨਾਂ ਦਾ ਕੱਪੜਾ ਇੱਕ ਵੀ ਨਹੀਂ ਗਵਾਇਆ।
ਹਾਂ,
ਮੇਰੇ ਲੋਕ ਦੇ ਦਿੰਦੇ ਨਾ, ਛੋਟੇ ਬੱਚਿਆਂ ਦੇ ਮੈਂ ਸਾਰੇ ਕੱਪੜੇ ਰੱਖੇ ਸਾਂਭ ਕੇ।
ਆਹੇ
ਰੱਖਣੇ ਚਾਹੀਦੇ ਨੇ ਵੈਸੇ, ਸਹੀ ਗੱਲ ਹੈ।
ਆਹੇ ਆਪ ਗੁੱਡੇ Patole ਮਿੱਟੀ ਦੇ ਭਾਂਡੇ।
ਬੱਚੇ ਵੱਡੇ ਹੋ ਗਏ, ਅਸੀਂ ਹੁਣ ਆਪਣੇ ਕੱਪੜੇ ਵੇਖਦੇ ਹਾਂ, ਬੜੀ ਵਧੀਆ ਖੁਸ਼ੀ।
ਨਹੀਂ, ਵੱਡੇ ਹੋ ਕੇ ਨਹੀਂ ਦੱਸਾਂ, ਵੱਡੇ ਹੋ ਕੇ ਗੱਲ ਨਹੀਂ, ਛੋਟਾ ਬੱਚਿਆਂ ਦੇ ਕੱਪੜੇ ਕਦੇ ਨਹੀਂ ਕਿਸੇ ਨੂੰ ਦੇਣੇ ਚਾਹੀਦੇ।
ਨਹੀਂ ਦੇਣੇ ਚਾਹੀਦੇ, ਚਲੋ ਪਰ ਇੱਕ ਯਾਦਗਾਰ ਵੀ ਹੁੰਦੀ ਨਾ ਕਿ ਹਾਂ, ਪਹਿਲੇ ਕੱਪੜੇ ਨਹੀਂ ਦੇਣੇ ਚਾਹੀਦੇ, ਸਹੀ ਗੱਲ ਆ।
ਪਹਿਲੇ ਕੱਪੜੇ।
ਅਸੀਂ ਨੰਨੂ ਦੇ ਰੱਖੇ ਹੋਏ ਨੇ ਸਾਂਭ ਕੇ, ਮੰਮੀ ਹੁਣਾਂ ਨੇ ਸਾਡੇ ਰੱਖੇ ਹੋਏ ਨੇ।
ਆਏ ਤੇ ਮਿੱਟੀ ਦੇ ਭਾਂਡੇ ਬਣਾਣੇ ਦੇਗੇ।
ਮਨਪ੍ਰੀਤ, ਤੇਰੇ ਰੱਖੇ ਨੇ ਸਾਂਭ ਕੇ?
ਮੇਰੇ ਦੇ ਤੂੰ ਛੱਡਣ।
Very bad, very bad.
ਛੋਟੇ ਹੁੰਦਿਆਂ ਦੇ।
ਚੱਲ ਕੋਈ ਗੱਲ ਨਹੀਂ, ਦੇਖਿਓ।
ਲੱਸੀ ਰਿੜਕਣ ਵਾਲੀ ਟਾਟੀਆਂ ਬਣਾਉਣੀਆਂ।
ਸਾਰੀ ਬੜੀ ਵਧੀਆ ਓਏ ਤੁਹਾਡਾ ਸਰੀਰ ਦਾ ਫੁੱਲ
ਹਾਂਜੀ, ਤੇ ਹੁਣ ਲੱਗੇ ਸੀ ਪੌਦੇ ਲਾਉਣ ਵਾਸਤੇ ਜਿਹੜੇ ਲੈ ਕੇ ਆਇਆ ਸੀਗਾ,
ਸੁਨੀਲ ਦੇ ਫੁੱਲ ਉੱਪਰ ਹੈ।
ਇਹਨੂੰ ਵਾਲ ਦੇ ਦੋਨੇ
ਤੇ ਸਾਰੇ ਜਣੇ ਬੈਠੇ ਹੋਏ ਨੇ ਤੇ ਗੱਪਾਂ ਛੱਪਾਂ ਚੱਲ ਰਹੀਆਂ ਸੀ। ਨਾਲੇ ਅਸੀਂ ਗੱਪਾਂ ਛੱਪਾਂ ਮਾਰਾਂਗੇ ਤੇ ਨਾਲੇ ਬੂਟੇ ਲਾਵਾਂਗੇ, ਠੀਕ ਹੈ।
ਟੋਕਰੀਆਂ ਦੇ ਅੰਨੇ ਹੋ ਗਏ ਅੱਗੇ।
ਤੇ ਅੱਜ ਬੂਟੇ ਜਿਹੜੇ ਮੈਂ ਲੈ ਕੇ ਆਇਆ ਸੀ ਗੇਂਦੇ ਦਾ, ਇੱਕ ਹੋਰ ਪਹਿਲਾਂ ਵੀ ਗੇਂਦਾ ਸੀ, ਘਰ ਦੇ ਬੋਲਦੇ ਪਏ ਸੀ ਮੈਨੂੰ ਵੀ ਗੇਂਦੇ ਦਾ ਕਿਉਂ ਲੈ ਕੇ ਆਇਆ। ਗੇਂਦੇ ਦੇ ਡੈਡੀ ਕਹਿੰਦੇ ਉੱਦਾਂ ਹੀ ਹੋ ਜਾਣੇ ਨੇ। ਨਹੀਂ
ਹੋਰ ਤਾਂ ਹੋਰ ਕੋਈ ਨਹੀਂ ਸੀ ਬੂਟੇ?
ਉਹ ਬੀ ਤੋਂ ਬੀ ਹੋ ਜਾਂਦਾ ਹੋਰ।
ਵਧੀਆ ਵਧੀਆ ਬੂਟੇ ਹੁੰਦੇ ਨੇ ਹੋਰ
ਗੇਂਦੇ ਦਾ ਬੀ ਤੇ ਬੀ
ਹੋਰ ਹੈਗੇ।
ਫੁੱਲਾਂ ਵਾਲੇ, ਐਡੇ ਸੋਹਣੇ ਜਿਹੜੇ ਉਹ
ਲੱਗ ਜਾਣਾ, ਮੇਰੇ ਦਾ ਹੀ ਕਹਿੰਦਾ ਹੋ ਜਾਣਾ ਜਿੰਨਾ ਮਰਜ਼ੀ।
ਗੁਲਾਬ ਦਾ।
ਚਮੇਲੀ ਦੇ ਫੁੱਲ, ਗੁਲਾਬ ਦਾ।
ਗੁਲਾਬ ਦੇ ਲਿਆਉਂਦਾ ਵਧੀਆ ਲੱਗਦਾ, ਜਿੰਨੇ ਲੈ ਗੁਲਾਬ ਦੇ ਸੋਹਣੇ ਲੱਗਦੇ ਨੇ।
ਪਤਾ ਕੀ ਗੱਲ ਹੈ, ਪਤਾ ਕੀ ਗੱਲ ਹੈ, ਮੇਰੀ ਸਲਾਹ ਨਹੀਂ ਸੀ ਅੱਜ, ਮੈਂ ਸੋਚਿਆ ਇਕੱਲੇ ਗਮਲੇ ਲੈ ਕੇ ਜਾਵਾਂ, ਵਿੱਚ ਨਾ ਮਿਰਚਾਂ ਤੇ ਧਨੀਏ ਧਨੀਆ ਲਿਆ ਕੇ ਨਾ ਉਹਦੇ ਬੀਜ ਲਾਵਾਂਗਾ। ਫਿਰ ਮੈਂ ਕਿਹਾ ਚੱਲ ਕੋਈ ਨਹੀਂ, ਬੂਟੇ ਆ 30-30 ਰੁਪਏ ਦੇ, 40-40 ਰੁਪਏ ਦੇ ਲੈ ਆਇਆ, ਫਿਰ ਸਸਤੇ ਮਿਲੇ ਤੇ ਲੈ ਆਇਆ, ਨਹੀਂ ਤਾਂ ਮੈਂ ਇਕੱਲੇ ਗਮਲੇ ਲੈ ਕੇ ਆਣੇ ਸੀਗੇ ਬਸ, ਤਾਂ ਕਰਕੇ।
40 ਦੇਣਗੇ ਤਾਂ ਹੁਣ।
ਧਨੀਆ ਸਸਤਾ ਏ।
ਇਹ ਤੇਰੇ ਸਹੁਰਿਆਂ ਦੇ ਇੰਨੇ ਬੂਟੇ ਲੱਗੇ ਨੇ ਉੱਥੇ, ਜਿੰਨੇ ਮਰਜ਼ੀ।
ਆਹੋ, ਤਾਂ ਹੈ, ਉੱਥੇ ਲੱਗੇ ਹੋਏ ਨੇ। ਗੇਂਦੇ ਦਾ ਲੈ ਕੇ ਆਇਆ ਤੇ ਇੱਕ ਸਜਾਵਟ ਵਾਲਾ ਲੈ ਕੇ ਆਇਆ ਤੇ ਇੱਕ ਮਿਰਚਾਂ ਦਾ ਬੂਟਾ ਲੈ ਕੇ ਆਇਆ। ਮੈਂ ਕਿਹਾ ਇੱਕ ਵਾਰੀ ਦੇਖੀਏ ਤਾਂ ਸਹੀ ਲਾ ਕੇ ਵੀ ਬਣਦਾ ਵੀ ਹੈ ਕੁਛ ਮਿਰਚਾਂ ਦਾ, ਵੀ ਕਿੰਨੇ ਚਿਰ ਚ।
ਇਹ ਮਿਰਚਾਂ ਦਾ, ਇਹ ਮਿਰਚਾਂ ਦਾ ਬੂਟਾ ਹੈ।
ਹਾਂ, ਇਹ ਵਾਲਾ ਛੋਟਾ।
ਉਹ ਛੋਟਾ ਮਿਰਚਾਂ।
ਅੱਛਾ, ਕਿਹੜੀ ਮਿਰਚ?
ਮੈਂ ਕਿਹਾ ਦੇਖੀਏ ਸਹੀ ਮਿਰਚਾਂ ਦਾ ਕੋਈ ਬਣਦਾ ਵੀ ਹੈ ਕਿ ਨਹੀਂ।
ਮਿਰਚਾਂ ਦੇ ਹੁਣ ਬੀ ਖਿਲਾਰੇ ਨੇ ਉੱਤੇ, ਜੇ ਗਮਲੇ 'ਚ ਪਾਣੀ ਦੇਈਂ ਸ਼ਾਇਦ ਹੋ ਸਕਦਾ ਹੈ।
ਕਿਹੜੀ ਮਿਰਚ ਹੈ?
ਥੋੜੀ ਹਰੀ ਮਿਰਚ ਪਾਉਣੀ।
ਪਹਿਲਾਂ।
ਹਾਂਜੀ, ਤੇ ਇੱਧਰ ਦੇਖੋ ਰਾਤ ਦਾ ਟਾਈਮ ਤੇ ਇੱਧਰ ਸਾਡੇ ਕਾਕੇ ਦੇ ਕੰਮ ਦੇਖੋ, ਦਿਲ ਹੀ ਦਿਲ ਕਰਤੇ ਉਹ, ਦਿਲ ਹੀ ਦਿਲ।
ਥੱਲੇ ਤਾਂ ਦੇਖ ਲਓ।
ਤੇ ਇੱਧਰ ਟਿੱਕਾ ਦੇਖੋ ਲਾਇਆ।
ਇੱਥੇ ਤਾਂ ਵੇਖ ਲਓ।
ਓਏ ਹੋਏ ਹੋਏ, ਉਹ ਤੁਹਾਡਾ ਭਲਾ ਹੋ ਜੇ, ਦਿਲ ਹੀ ਦਿਲ ਮਨਪ੍ਰੀਤ, ਦਿਲ ਹੀ ਦਿਲ।
ਇਹ ਪਿੱਛੇ ਤਾਂ ਦੇਖੋ, ਇੱਧਰ ਇੱਧਰ ਆ ਕੇ ਵੇਖ ਲਓ।
ਇਹ ਮੇਰੇ
ਏ ਓਏ ਹੋਏ, ਹਲੇ ਇੱਥੇ ਸ਼ੁਰੂ ਕੀਤੇ ਨੇ। ਮਨਪ੍ਰੀਤ, ਕੀ ਹੋ ਰਿਹਾ ਇਹ?
ਮੈਨੂੰ ਨਹੀਂ ਪਤਾ, ਤੁਸੀਂ ਜਾਣੋ।
ਦਿਲ ਹੀ ਦਿਲ ਹੋ ਗਏ ਨੇ। ਪੁੱਤਰ, ਉਹ ਸੋਹਣੇ ਪੁੱਤਰ, ਇਹ ਕੀ ਹੋ ਰਿਹਾ?
ਦੇਖ ਲਓ।
ਮੇਰੇ ਵੀ ਇਹਨੇ ਚਿਹਰੇ ਤੇ ਨਾ ਲਾਤਾ ਸਟਿੱਕਰ, ਪਰ ਮੈਂ ਦਿਖਾ ਨਹੀਂ ਸਕਦਾ ਤੁਹਾਨੂੰ। ਆਹ ਦੇਖੋ, ਆਹ ਮੇਰੇ ਲਾਇਆ ਸੀ ਇਹਨੇ ਸਟਿੱਕਰ ਮੂੰਹ ਤੇ, ਮੇਰੀ ਗੱਲ੍ਹ ਤੇ ਲਾਇਆ ਹੋਇਆ ਸੀ।
ਸੁੰਦਰ ਲੱਗ ਰਿਹਾ ਸੀ।
ਆਹ ਦੇਖਿਓ, ਕਹਿੰਦੀ ਸੁੰਦਰ ਲੱਗ ਰਹੀ ਹੈ ਯਾਰ, ਬੜਾ ਵਧੀਆ ਸਟਿੱਕਰ ਹੈ ਯਾਰ ਇਹ।
ਨੰਨੇ, ਸਾਫ਼ ਕਿਹਨੇ ਕਰਨਾ ਹੈ?
ਸਾਫ਼ ਕਿਹਨੇ ਕਰਨਾ, ਪਾਪੇ ਨੇ?
ਨਹੀਂ ਨਹੀਂ, ਏਦਾਂ ਹੀ ਵਧੀਆ ਲੱਗਦਾ ਹੈ।
ਹਾਂ।
ਚਲੋ ਹੁਣ ਦਿਲ ਬਣ ਗਏ।
ਬਸ ਆਹ ਦੇਖਿਓ।
ਵਧੀਆ।
ਚਲੋ ਜੀ, ਹੁਣ ਇਸ Vlog ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ।
ਤੇ ਨੈਕਸਟ Vlog ਨੂੰ ਮਿਲਦੇ ਆ, ਉਹ ਵੀ ਕੱਲ।
ਹਾਂਜੀ।
ਤੇ ਮਿਸ ਨਹੀਂ ਕਰਨਾ।
ਹਾਂ, ਮਿਸ ਨਹੀਂ ਕਰਨਾ Vlog, ਹਾਂ, ਸਕਿਪ ਨਹੀਂ ਕਰਨਾ, ਮਿਸ ਨਹੀਂ ਕਰਨਾ, ਕਮੈਂਟ ਕਰਨਾ ਹੈ, ਸ਼ੇਅਰ ਵੀ ਕਰਨਾ ਹੈ ਤੇ ਲਾਈਕ ਵੀ ਕਰਨਾ ਹੈ, ਠੀਕ ਹੈ ਜੀ।
ਹਾਂ।
ਤੇ ਨਵੇਂ ਹੋ ਤੇ ਚੈਨਲ ਤੇ ਸਬਸਕ੍ਰਾਈਬ ਵੀ ਕਰਨਾ ਹੈ।
ਹਾਂਜੀ, ਹਾਂ,
ਹਾਂਜੀ, ਗੁੱਡ ਨਾਈਟ ਜੀ, ਸਤਿ ਸ਼੍ਰੀ ਅਕਾਲ ਜੀ।
Good night.
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਇੱਧਰ ਸਟਿੱਕਰ ਲਾਇਆ ਹੋਇਆ ਦੇਖੋ, ਮੱਥੇ ਤੇ ਲਾਇਆ, ਤੇਰੇ ਵੀ
ਮੇਰੇ ਵੀ? ਹਾਂ, ਨਹੀਂ ਲੱਗਾ ਹੋਇਆ।
ਲੱਗਾ ਹੋਇਆ ਮੱਥੇ ਤੇ।
ਮੈਨੂੰ ਪਤਾ ਹੀ ਨਹੀਂ ਕਿਸ ਟਾਈਮ ਅੱਗ ਲਗਾ ਗਈ।
ਚਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।